ਮੰਮੀ, ਠੀਕ ਆ?
ਹਾਂ, ਠੀਕ ਆ ਪੁੱਤ।
ਤੇ ਦਵਾਈ ਲੈਂਦੀ ਖਾ ਲਈ ਸੀ?
ਆਹੋ, ਖਾ ਲਈ ਆ ਪੁੱਤ। ਚੱਲਿਆ ਤੂੰ?
ਆਹੋ ਮੰਮੀ, ਚੱਲਿਆ ਵਾਂ। ਤੇ ਭੈਣ ਕਿੱਥੇ ਗਈ ਆ?
ਉਹ ਵੀ ਵਿਚਾਰੀ ਸਿਲਾਈ ਸਿੱਖਣ ਗਈ ਆ। ਮੈਂ ਕਿਹਾ ਚੱਲ ਸਿੱਖ ਲਾ, ਹੱਥ ਸਿੱਧੇ ਹੋ ਜਾਣਗੇ।
ਹੂੰ, ਇਹ ਤੇ ਗੱਲ ਮੰਮੀ ਹੈਗੀ ਆ।
ਤੇ ਰੋਟੀ ਖਾ ਲਈ ਆ?
ਰੋਟੀ ਮੰਮੀ ਖਾ ਲਈ ਆ।
ਮੈਨੂੰ ਤਾਂ ਪੁੱਤ ਬੜਾ ਦੁੱਖ ਆਉਂਦਾ ਵੇਖ ਕੇ, ਤੇਰੇ ਵਰਗੇ ਨਿਆਣੇ ਅਜੇ ਪੜ੍ਹਦੇ ਫਿਰਦੇ ਆ ਤੇ ਤੂੰ ਪੁੱਤ ਮਿਹਨਤਾਂ ਕਰ ਕਰਕੇ ਘਰ ਪਾਲਣ ਡਿਆ ਆ। ਕੀ ਕਰਾਂ, ਰੱਬ ਨੇ ਵੀ ਮੇਰੇ ਨਾਲ ਧੋਖਾ ਹੀ ਕੀਤਾ। ਨਾ ਐਕਸੀਡੈਂਟ ਹੁੰਦਾ, ਨਾ ਮੈਂ ਮੰਜੀ ਤੇ ਪੈਂਦੀ। 5 ਸਾਲ ਹੋ ਗਏ ਆ, ਨਾ ਕਿਤੇ ਤੁਰਿਆ ਜਾਂਦਾ, ਨਾ ਬੈਠਾ ਜਾਂਦਾ। ਕੀ ਕਰਾਂ, ਇੱਕ ਰੱਬ ਨੇ ਤੇਰੇ ਪਿਓ ਨੂੰ ਵੀ ਖੋਹ ਲਿਆ। ਅੱਜ ਪਿਓ ਹੀ ਹੁੰਦਾ ਤੇ ਤੂੰ ਢਾਬਿਆਂ ਤੇ ਕੰਮ ਥੋੜ੍ਹੀ ਕਰਨਾ ਸੀ ਪੁੱਤ, ਤੈਨੂੰ ਪੜ੍ਹਾਉਂਦਾ ਹੀ ਨਾ। ਉਹਦੇ ਤੇ ਕਿਤੇ ਇੰਨੇ ਸ਼ੌਂਕ ਸੀ ਵੀ ਮੈਂ ਪੜ੍ਹਾ ਲਿਖਾ ਕੇ ਆਪਣੇ ਪੁੱਤ ਨੂੰ ਅਫਸਰ ਬਣਾਉਣਾ ਆ। ਪਰ
ਮੰਮੀ, ਉਹ ਵੀ ਰਾਹ 'ਚ ਮੁੰਡੇ ਛੇੜਦੇ ਆ ਜਿਨ੍ਹਾਂ ਨਾਲ ਮੈਂ ਸਕੂਲੇ ਜਾਂਦਾ ਹੁੰਦਾ ਸੀ। ਅਫਸਰ ਸਾਹਿਬ ਕਿੱਥੇ ਚੱਲੇ ਜੇ, ਇੱਦਾਂ ਮੈਨੂੰ ਗੱਲਾਂ ਕਰਦੇ ਆ। ਮੰਮੀ, ਐਵੇਂ ਨਿੱਕੀ ਨਿੱਕੀਆਂ ਗੱਲਾਂ ਦੀ ਟੈਨਸ਼ਨ ਨਾ ਲਿਆ ਕਰ ਤੂੰ। ਬਾਕੀ ਜੋ ਦੇਣਾ ਰੱਬ ਨੇ ਉਹ ਤਾਂ ਦੇ ਹੀ ਦੇਣਾ ਵਾ। ਮੰਮੀ, ਜੇ ਅਫਸਰ ਬਣਨਾ ਹੋਇਆ ਨਾ ਤੇ ਬਣ ਹੀ ਜਾਣਾ ਵਾ, ਕਿਉਂਕਿ ਰੱਬ ਨੇ ਜੋ ਲਿਖਿਆ ਹੋਣਾ ਵਾ ਸਹੀ ਲਿਖਿਆ ਹੋਣਾ ਵਾ। ਜੇ ਰੱਬ ਨੇ ਸੁੱਖ ਲਿਖਿਆ ਹੋਊਗਾ ਤਾਂ ਸੁੱਖ ਮਿਲ ਜਾਣਾ, ਜੇ ਦੁੱਖ ਲਿਖਿਆ ਹੋਊਗਾ ਤਾਂ ਦੁੱਖ ਮਿਲ ਜਾਣਾ। ਮਿਲੂਗਾ ਜ਼ਰੂਰ ਮੰਮੀ ਕੁਝ ਨਾ ਕੁਝ, ਤੂੰ ਟੈਨਸ਼ਨ ਨਾ ਲਿਆ ਕਰ। ਤੇ ਤੂੰ ਰੋਟੀ ਰਾਟੀ ਖਾਧੀ ਹੈ?
ਨਹੀਂ ਨਹੀਂ, ਅਜੇ ਤਾਂ ਨਹੀਂ ਖਾਧੀ, ਭੁੱਖ ਹੀ ਨਹੀਂ ਸੀ।
ਦੇ ਜਾ ਪਾ ਕੇ।
ਕੋਈ ਗੱਲ ਨਹੀਂ, ਆਪੇ ਆਉਂਦੀ ਹੈ ਨਾ ਸੰਦੀਪ ਤੇ ਦੇ ਦੂਗੀ। ਤੂੰ ਫਿਰ ਚੱਲ ਜਾ ਪੁੱਤ ਟਾਈਮ ਨਾਲ।
ਆਹੋ ਮੰਮੀ, ਚੱਲਿਆ।
ਪੁੱਤ, ਸਾਰਿਆਂ ਨਾਲ ਪਿਆਰ ਨਾਲ ਉੱਥੇ ਰਿਹਾ ਕਰ, ਕਿਸੇ ਨੂੰ ਕੋਈ ਮਾੜਾ ਸ਼ਬਦ ਨਹੀਂ ਬੋਲਣਾ।
ਨਹੀਂ ਮੰਮੀ, ਨਹੀਂ ਮੈਂ ਕਿਸੇ ਨੂੰ ਮੰਮੀ ਮਾੜਾ ਕੀ ਕਹਿਣਾ, ਮੈਂ ਤੇ ਪਿਆਰ ਨਾਲ ਹੀ ਰਹਿਣਾ।
ਆਖਰ ਕਦੀ ਨਾ ਕਦੀ ਮਿਹਨਤ ਦਾ ਫਲ ਮਿਲੇਗਾ ਨਾ।
ਹਾਂਜੀ।
ਚੱਲ ਜਾ ਫਿਰ ਤੂੰ ਟਾਈਮ ਨਾਲ।
ਤੇ ਮੰਮੀ, ਦਵਾਈ ਮੁੱਕ ਗਈ ਆ?
ਹੈਗੀ ਆ ਦਵਾਈ ਤੇ ਜੇ।
ਠੀਕ ਹੈ ਮੰਮੀ।
ਮੇਰੀ ਗੱਲ ਸੁਣ।
ਹਾਂਜੀ।
ਮੈਂ ਕਿਹਾ ਚੱਲ ਦਵਾਈ ਦੂਈ ਤੇ ਹੈਗੀ ਆ ਜੇ, ਤੇ ਆਪਣੇ ਮਾਲਕ ਨਾਲ ਗੱਲ ਕਰੀ ਹਾਂ ਵੀ ਜੇ ਕਿਤੇ ਪੈਸੇ ਦੇ ਦੇ ਤੈਨੂੰ ਐਡਵਾਂਸ 'ਚ, ਤੇ ਮੈਂ ਕਹਿੰਦੀ ਗੱਡੀ ਗੁੱਡੀ ਕਰਾ ਕੇ ਤੇ ਕਿਤੇ ਐਕਸਰਾ ਕਰਾ ਆਉਂਦੀ ਲੱਕ ਦਾ।
ਮੰਮੀ, ਉਹ ਤੇ ਗੱਲ ਤੇਰੀ ਠੀਕ ਆ, ਪਰ ਜਿਹੜੇ ਪਹਿਲੇ ਤੇਰੀ ਦਵਾਈ ਦਵੂਈ ਲੈਂਦੀ, ਉਹ ਵੀ ਪੈਸੇ ਉਹਦੇ ਕੋਲ ਮਾਲਕ ਕੋਲ ਲਏ ਸੀ ਤੇ ਹੁਣ ਨਹੀਂ ਉਹ ਦਿੰਦਾ। ਕਹਿੰਦਾ ਮੈਂ ਠੇਕਾ ਥੋੜ੍ਹੀ ਲਿਆ ਤੇਰੇ, ਐਡਵਾਂਸ ਤੂੰ ਪੈਸੇ ਲੈ ਜਾਂਦਾ ਵਾ।
ਅੱਛਾ।
ਤੇ ਕੋਈ ਨਹੀਂ ਮੰਮੀ, ਅਗਲੇ ਮਹੀਨੇ ਮਿਲ ਜਾਣੇ ਮੈਨੂੰ ਪੈਸੇ ਤੇ ਉਦੋਂ ਚੱਲ ਜਾਂਗੇ।
ਚੱਲ ਠੀਕ ਆ ਪੁੱਤ ਫਿਰ।
ਤੇ ਉੱਦਾਂ 150 ਰੁਪਈਆ ਮੈਂ ਉਹਦੇ ਕੋਲ ਲੈ ਲੂੰਗਾ ਤੇ ਗੋਲੀਆਂ ਲੈ ਆਉਂਗਾ ਤੇਰੀਆਂ।
ਚੰਗਾ, ਕੈਲਸ਼ੀਅਮ ਵਾਲੀਆਂ ਫਿਰ ਲੈ ਆਈ।
ਠੀਕ ਆ ਮੰਮੀ।
ਚੰਗਾ, ਜਾ ਫਿਰ।
ਚੰਗਾ। ਰੋਟੀ ਖਾ ਲਈ।
ਚੰਗਾ। ਕੀ ਵਿਚਾਰਾ ਮੇਰਾ ਪੁੱਤ ਢਾਬਿਆਂ ਤੇ ਕੰਮ ਕਰਦਾ ਫਿਰਦਾ, ਲੋਕਾਂ ਦੀਆਂ ਜੂਠਾਂ ਧੋਂਦਾ ਫਿਰਦਾ। ਰੱਬਾ, ਮੈਨੂੰ ਚੰਗਿਆਂ ਕਰ ਦੇ ਤੇ ਮੈਂ ਆਪ ਹੀ ਮਿਹਨਤ ਵਾਧੂ ਕਰ ਲੈਣੀ ਸੀ। ਜੇ ਕਿਤੇ ਅੱਜ ਇਹਦਾ ਪਿਓ ਹੁੰਦਾ ਤੇ ਉਹਨੇ ਕਦੀ ਵੀ ਨਹੀਂ ਸੀ ਬਾਹਰ ਜਾਣ ਦੇਣਾ ਇੱਦਾਂ ਦੇ ਕੰਮ ਕਰਨ। ਰੀਝਾਂ ਹੀ ਸਾਡੀਆਂ ਦੇ ਵਿੱਚੇ ਰਹਿ ਗਈਆਂ ਵੀ ਆਪਣੇ ਪੁੱਤ ਨੂੰ ਪੜ੍ਹਾ ਲਿਖਾ ਕੇ ਅਫਸਰ ਬਣਾਵਾਂਗੇ।
ਓ ਛੋਟੂ, ਗਾਹਕ ਬੈਠੇ ਦੇ ਆ, ਪੁੱਛ ਕੀ ਖਾਣਾ ਪੀਣਾ।
ਓ ਛੋਟੂ, ਉਰੇ ਆ।
ਹਾਂਜੀ ਸਾਹਿਬ।
ਉਹ ਸਬਜ਼ੀ ਕਿਹੜੀ ਆ?
ਆਪਣੇ ਕੋਲ ਸ਼ਾਹੀ ਪਨੀਰ ਹੈਗਾ, ਮਟਰ ਪਨੀਰ ਹੈਗਾ, ਮਸ਼ਰੂਮ ਮਟਰ ਹੈਗੇ ਆ, ਆਪਣੇ ਕੋਲ ਮਿਕਸ ਵੈਜ ਵੀ ਹੈਗੀ ਆ।
ਇੱਦਾਂ ਕਰ, ਸ਼ਾਹੀ ਪਨੀਰ ਦੀ ਇੱਕ ਪਲੇਟ ਪੈਕ ਕਰਾ ਦੇ ਤੇ ਇੱਕ ਚਾਹ ਦਾ ਕੱਪ ਬਣਾਓ ਵਧੀਆ ਜਿਹਾ।
ਠੀਕ ਹੈ ਜੀ।
ਉਹ ਨਾਲੇ ਗੱਲ ਸੁਣੀ, ਉਹ ਪਾਣੀ ਪੂਣੀ ਪਿਆਉਣ ਦਾ ਰਿਵਾਜ ਹੈਗਾ ਤੁਹਾਡੇ ਇੱਥੇ ਕਿ ਨਹੀਂ ਹੈਗਾ?
ਨਹੀਂ, ਲਿਆਉਣਾ ਸਰ, ਲਿਆਉਣਾ।
ਆ ਕੀ ਆ? ਇੱਥੇ ਮਾਰ ਕਪੜਾ।
ਪਤਾ ਨਹੀਂ ਕਿਹੜਾ ਕੰਮ ਕਰਨਾ ਵਾ ਤੂੰ। ਕਿੰਨੇ ਗੱਦੇ ਟੇਬਲ ਤੁਹਾਡੇ?
ਵਾਹਿਗੁਰੂ ਸੱਚੇ ਪਾਤਸ਼ਾਹ, ਤੇਰਾ ਸ਼ੁਕਰ ਆ। ਚੱਲ ਚਾਹ ਦਾ ਪਿਆਲਾ ਛਕੀਏ। ਉਹ ਕਾਕਾ ਜੀ, ਆ ਪੁੱਤਰ ਇੱਕ ਕੱਪ ਚਾਹ ਲਿਆ।
ਓ ਵਾਹਿਗੁਰੂ।
ਆ ਲਓ ਸਾਹਿਬ।
ਆ ਗਿਆ, ਆ ਗਿਆ।
ਉਹ ਤੇਰਾ ਦਿਮਾਗ ਠੀਕ ਆ ਉਹ ਤੇਰਾ? ਆਹ ਕੀ ਕੀਤਾ ਤੂੰ?
ਮਾਫੀ ਦੇ ਦਿਓ ਸਾਹਿਬ।
ਕੀ ਮਾਫੀ ਤੈਨੂੰ ਦਈ? ਆਹ ਕੰਮ ਕਰਨਾ ਇੱਥੇ? ਉਹ ਮੈਂ ਵੀ 6-7 ਮੁੰਡੇ ਦੁਕਾਨ ਤੇ ਰੱਖੇ ਆ, ਕੰਨ ਚ ਪਾਇਆ ਨਹੀਂ ਦੁਖਦੇ, ਤੇ ਤੂੰ ਆ ਕੇ ਪਾਣੀ ਡੋਲਤਾ ਵਾ। ਏਦਾਂ ਢਿੱਲੇ ਕੰਮ ਕਰੀਦੇ ਆ? ਉਹ ਤਾਂ ਤੇਰੇ ਮਾਲਕ ਆ, ਤੈਨੂੰ ਝੱਲੀ ਜਾਣ ਡੇ ਆ। ਮੇਰੇ ਕੋਲ ਲੱਗਾ ਨਾ, ਮਾਰ ਮਾਰ ਚਪੇੜਾਂ ਸਿੱਧਾ ਕਰਦਾ ਤੈਨੂੰ।
ਸਾਹਿਬ ਜੀ, ਮਾਫੀ ਦੇ ਦਿਓ।
ਕਾਹਦੀ ਮਾਫੀ ਓਏ?
ਮਾਫੀ ਦੇ।
ਕਿੰਨਾ ਚਿਰ ਹੋਇਆ ਤੈਨੂੰ ਚਾਹ ਗਈ ਨੂੰ?
ਮਾਫੀ।
ਕਿੰਨਾ ਚਿਰ ਹੋਇਆ ਸਬਜ਼ੀ ਗਈ ਨੂੰ? ਉਹ ਤੂੰ ਤੇ ਬੰਦਾ ਹੀ ਬੜਾ ਢਿੱਲਾ, ਕੰਮ ਤੂੰ ਕੀ ਕਰਦਾ ਹੋਣਾ ਇੱਥੇ? ਕਰਨਾ ਤੇਰੇ ਮਾਲਕ ਨਾਲ ਜਾ ਕੇ ਗੱਲ।
ਸਬਜ਼ੀ ਕਾਰੀਗਰ ਬਣਾਉਣ ਡਿਆ।
ਕਾਰੀਗਰ ਬਣਾਉਣ ਡਿਆ। ਕਰ ਦੇ ਮੇਰੀ ਚਾਹ ਕੈਂਸਲ, ਮੈਂ ਨਹੀਂ ਪੀਣੀ।
ਪੁੱਤਰ, ਰੋਣ ਕਿਉਂ ਡਿਆ ਵਾ? ਮੇਰੀ ਗੱਲ ਸੁਣ, ਇੱਧਰ ਆ ਪਹਿਲਾਂ, ਇੱਧਰ ਆ ਮੇਰਾ ਪੁੱਤ, ਇੱਧਰ ਆ।
ਸਾਹਿਬ ਜੀ, ਸਾਹਿਬ ਗੁੱਸੇ ਹੁੰਦੇ।
ਨਹੀਂ ਨਹੀਂ, ਗੁੱਸੇ ਹੁੰਦੇ ਕੋਈ ਨਹੀਂ, ਕਹਿ ਦੀ ਮੈਂ ਕਿਹਾ ਵਾ। ਇੱਧਰ ਆ ਤੂੰ, ਆ ਇੱਧਰ ਬਹਿ ਇੱਥੇ ਬਹਿ ਪੁੱਤ। ਪੁੱਤ, ਤੇਰਾ ਨਾਂ ਕੀ ਆ?
ਮਨਜੋਤ।
ਅੱਛਾ ਯਾਰ, ਮੈਂ ਜਦੋਂ ਦਾ ਆਇਆ ਨਾ ਤੇਰੇ ਵੱਲ ਵੇਖਣ ਡਿਆ ਵਾਂ, ਤੂੰ ਡਰ ਡਰ ਕੇ ਕੰਮ ਕਰਨ ਡਿਆ। ਕੀ ਗੱਲ, ਕੋਈ ਦਿਮਾਗ ਤੇ ਪਰੇਸ਼ਾਨੀ ਆ?
ਨਹੀਂ ਜੀ।
ਤੇ ਫਿਰ ਮਤਲਬ ਪਹਿਲਾਂ ਮੈਨੂੰ ਇੱਥੇ ਤੂੰ ਪਾਣੀ ਫੜਾਇਆ, ਠੀਕ ਆ, ਪਾਣੀ ਫੜਾ ਕੇ ਤੂੰ ਇੱਧਰ ਗਿਆ, ਤੇਰੇ ਕੋਲ ਪਾਣੀ ਡੁੱਲ ਗਿਆ, ਦਿਮਾਗ ਤੇਰਾ ਕਿਸੇ ਹੋਰ ਬੰਨੇ ਲੱਗਾ ਸੀਗਾ। ਕੋਈ ਨਾ ਕੋਈ ਗੱਲ ਤਾਂ ਜ਼ਰੂਰ ਹੈ ਵਾ। ਪੁੱਤ, ਹਜੇ ਪੜ੍ਹਨ ਲਿਖਣ ਦੀ ਤੇਰੀ ਉਮਰ ਆ ਤੇ ਤੂੰ ਕਿਹੜਾ ਕੰਮ ਕਰਨ ਡਿਆ ਵਾ? ਤੇਰੇ ਤੇਰੇ ਜਿੱਡੇ ਮੁੰਡੇ ਨਾ ਹਜੇ ਸਕੂਲਾਂ 'ਚ ਪੜ੍ਹਨ ਡੇ ਆ ਤੇ ਤੂੰ ਇੱਥੇ ਢਾਬਿਆਂ ਤੇ ਕੰਮ ਕਰਨ ਡਿਆ ਵਾ। ਪੁੱਤਰ, ਕੋਈ ਨਾ ਕੋਈ ਦਿਮਾਗ 'ਚ ਗੱਲ ਹੋਏ ਨਾ ਤੇ ਦੱਸੀ ਦੀ ਆ। ਮੈਂ ਤੇਰੇ ਪਿਓਆਂ ਵਰਗਾ ਵਾਂ ਤੇ ਜੇ ਕੋਈ ਗੱਲ ਹੈ ਨਾ ਤੇ ਦੱਸ ਮੈਨੂੰ, ਖੁੱਲ੍ਹ ਕੇ ਕਰ, ਕੋਈ ਗੱਲ ਨਹੀਂ ਆ।
ਸਾਹਿਬ ਜੀ, ਕਿਹਦਾ ਦਿਲ ਕਰਦਾ ਕੰਮ ਕਰਨ ਨੂੰ ਇੱਥੇ ਢਾਬਿਆਂ 'ਤੇ? ਮੇਰਾ ਵੀ ਦਿਲ ਕਰਦਾ ਮੈਂ ਵੀ ਪੜ੍ਹਾ ਲਿਖਾਂ, ਪਰ ਘਰ ਦੀ ਮਜਬੂਰੀ ਬੜੀ ਹੈ। ਡੈਡੀ ਸਿਰ 'ਤੇ ਨਹੀਂ ਹੈਗਾ, ਡੈਡੀ ਪੂਰੇ ਹੋ ਗਏ ਨੇ, ਕਿੰਨਾ ਚਿਰ ਹੋ ਗਿਆ। ਇੱਕ ਵੱਡੀ ਭੈਣ ਵਾ, ਉਹ ਵਿਆਹੁਣ ਵਾਲੀ ਆ ਅਤੇ ਮੰਮੀ ਕੋਲ ਜਵਾਰੀ ਕੋਲ ਤੁਰਿਆ ਨਹੀਂ ਜਾਂਦਾ। ਅਤੇ ਕੀ ਕਰਨਾ ਫਿਰ, ਤੁਹਾਨੂੰ ਪਤਾ ਹੈ ਫਿਰ ਕੰਮ ਕਿਤੇ ਨਾ ਕਿਤੇ ਤਾਂ ਕਰਨਾ ਕਿ ਨਹੀਂ।
ਪੁੱਤਰ, ਜੇ ਮਜਬੂਰੀ ਦੀ ਗੱਲ ਆ ਨਾ ਤੇ ਦੱਸ ਕਿਹੜੀ ਚੀਜ਼ ਦੀ ਜ਼ਰੂਰਤ ਆ, ਮੈਂ ਤੇਰੇ ਨਾਲ ਆ। ਕੋਈ ਪੈਸਾ, ਕੋਈ ਰਾਸ਼ਨ, ਕੋਈ ਵੀ ਚੀਜ਼ ਦੀ ਲੋੜ ਹੋਊਗੀ ਨਾ ਤੇ ਮੈਨੂੰ ਦੱਸੀ। ਬਾਕੀ ਤੈਨੂੰ ਮੈਂ ਆਪਣਾ ਨੰਬਰ ਦੇ ਜਾਂਦਾ ਵਾਂ, ਤੂੰ ਦਿਨੇ ਫੋਨ ਕਰ, ਰਾਤ ਕਰ, ਮੈਂ ਤੇਰੇ ਨਾਲ ਆ, ਉਸੇ ਵੇਲੇ ਤੈਨੂੰ ਰਾਸ਼ਨ ਪਹੁੰਚਾ ਦਾਂਗਾ। ਵੈਸੇ ਪੁੱਤਰ ਮੈਂ ਦੂਜੇ ਤੀਜੇ ਦਿਨ ਨਾ ਇੱਧਰੋਂ ਲੰਘਦਾ ਰਹਿੰਦਾ ਵਾਂ, ਠੀਕ ਆ? ਤੇ ਬਾਕੀ ਮੇਰੀ ਗੱਲ ਸੁਣ, ਆਹ ਲੈ ਫੜ 1000 ਰੁਪਈਆ ਤੇ ਆਪਣੀ ਮਾਤਾ ਦੀ ਦਵਾਈ ਲੈ ਲਈ। ਆਹ ਲੈ।
ਨਹੀਂ ਨਹੀਂ ਅੰਕਲ ਜੀ, ਪੈਸੇ ਨਹੀਂ ਮੈਨੂੰ ਚਾਹੀਦੇ, ਮਾਲਕ ਨੇ ਗੁੱਸੇ ਹੋਣਾ ਵਾ।
ਕੋਈ ਨਹੀਂ, ਜੇ ਤੇਰਾ ਮਾਲਕ ਉਹ ਕਹੂਗਾ ਨਾ ਤੇ ਮੈਂ ਹੈ ਵਾਂ। ਤੂੰ ਇੱਦਾਂ ਕਰ, ਆ ਪੈਸੇ ਗੇਜ 'ਚ ਪਾ ਤੇ ਜੇ ਹੋਰ ਵੀ ਪੈਸਿਆਂ ਦੀ ਜ਼ਰੂਰਤ ਹੋਊਗੀ ਨਾ ਤੇ ਮੇਰਾ ਪੁੱਤ ਮੈਨੂੰ ਦੱਸ ਦੇਈਂ, ਠੀਕ ਆ?
ਅੰਕਲ ਜੀ, ਤੁਸੀਂ ਪਹਿਲੇ ਬੰਦੇ ਜੇ ਇੱਥੇ ਜਿਹਨੇ ਮੇਰੇ ਬਾਰੇ ਆਣ ਕੇ ਇੰਨਾ ਸੋਚਿਆ, ਨਹੀਂ ਤੇ ਸਾਰੇ ਕੋਈ ਉਹ ਹੀ ਕਰਦਾ ਰਹਿੰਦਾ, ਕੋਈ ਗਾਲਾਂ ਕੱਢਦਾ ਰਹਿੰਦਾ, ਕੋਈ ਕੁਛ ਕਰਦਾ ਰਹਿੰਦਾ। ਤੁਹਾਡੇ ਆ ਕੋ ਪੈਰੀ ਪੈਂਦਾ ਵਾਂ।
ਪੁੱਤਰ ਇੱਦਾਂ ਨਹੀਂ ਕਰੀਦਾ, ਮੈਂ ਵੀ ਤੇਰੇ ਪਿਓ ਵਰਗਾ ਹੀ ਆ, ਨਾ ਇੱਦਾਂ ਕਰ। ਤੇ ਬਾਕੀ ਜੇ ਰਾਸ਼ਨ ਦੀ ਲੋੜ ਆ ਨਾ ਤੇ ਮੈਨੂੰ ਦੱਸ ਦੇ, ਮੈਂ ਤੇਰੇ ਨਾਲ ਜਾ ਕੇ ਤੇ ਰਾਸ਼ਨ ਲੈ ਦਿੰਦਾ ਵਾਂ।
ਨਹੀਂ, ਹਾਲੇ ਰਾਸ਼ਨ ਹੈਗਾ, ਜਦੋਂ ਲੋੜ ਹੈਗੀ ਤੁਹਾਨੂੰ ਮੈਂ ਦੱਸ ਦੂੰਗਾ।
ਚੱਲ ਠੀਕ ਆ, ਪੈਰੀ ਨਾ ਉਹਨੂੰ ਪੈਰੀ ਨਾ ਪੈ ਪੁੱਤ, ਗਲੇ ਲੱਗ।
ਹਾਂਜੀ, ਚੰਗਾ।